ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਸਤਨਾਮ ਸਿੰਘ Hyjen Biotech Seed Company ਤੋਂ। ਅੱਜ ਅਸੀਂ ਆਪਣੀ ਭਿੰਡੀ ਅੱਠ ਸੌ ਬਾਨਵੇਂ ਦਾ ਟ੍ਰਾਇਲ ਦੇਖਣ ਆਏ ਹਾਂ ਜੀ, ਤੇ ਆਓ ਅਸੀਂ ਆਪਣੇ ਨਾਲੇ ਤੁਹਾਨੂੰ ਖੇਤ ਦਿਖਾਉਂਦੇ ਹਾਂ ਤੇ ਨਾਲੇ ਜ਼ਿਮੀਂਦਾਰ ਭਾਜੀ ਨਾਲ ਵੀ ਮੁਲਾਕਾਤ ਕਰਦੇ ਹਾਂ ਤੇ ਇਹਨਾਂ ਦੇ ਵਿਊ ਵੀ ਲੈਂਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸੁਖ ਦੇਵ ਸਿੰਘ ਹੈ ਜੀ।
ਹਾਂਜੀ ਹਾਂਜੀ।
ਤੇ ਤੁਹਾਡੀ ਬੀ ਭਿੰਡੀ ਦਾ Hyjen ਅੱਠ ਸੌ ਬਾਨਵੇਂ ਜੀ, ਬਹੁਤ ਵਧੀਆ ਬੀ ਨਿਕਲਿਆ ਤੇ ਸਾਨੂੰ ਵੀ ਸਾਰਿਆਂ ਨੂੰ ਖੁਸ਼ ਕਰਿਆ ਹੋਇਆ।
ਅੱਠ ਸੌ ਬਾਨਵੇਂ। ਠੀਕ ਹੈ ਜੀ। ਠੀਕ ਹੈ ਜੀ।
ਵਜਨ 'ਚ ਵੀ ਪੂਰੀ ਆ।
ਠੀਕ ਹੈ ਜੀ।
ਜਿਹੜਾ ਦੂਸਰਾ ਬੀ ਤੀ ਉਹਦਾ ਕੋਈ ਉਹ ਨਹੀਂ।
ਠੀਕ ਹੈ ਜੀ।
ਹਾਂ ਜੀ, ਬਹੁਤ ਜਾਣੀ ਸਾਡੀ ਰੂਹ ਖੁਸ਼ ਕਰਤੀ ਇਹ ਤੁਹਾਡੇ ਬੀ ਨੇ।
ਠੀਕ ਹੈ ਜੀ।
ਹਾਂਜੀ, ਝਾੜ, ਵਜਨ ਜੀ, ਕੱਦ ਕਾਟ, ਕੋਈ ਬਿਮਾਰੀ ਨਹੀਂ ਛੇਤੀ ਇਹਨੂੰ ਜ਼ਿਆਦਾ ਜੀ।
ਝਾੜ, ਵਜਨ, ਮੰਡੀ ਮੰਡੀਕਰਨ
ਤੇ ਮੰਡੀ 'ਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੋਵੇ?
ਬਿਲਕੁਲ ਨਹੀਂ ਜੀ, ਜ- ਸਾਰਿਆਂ ਨਾਲੋਂ ਪਹਿਲਾਂ ਭਿੰਡੀ ਵਿਕਦੀ ਹੈ ਜੀ ਆਪਣੇ ਵਾਲੀ।
ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਕਲਾਲ ਮਾਜਰਾ ਜੀ।
ਕਲਾਲ ਮਾਜਰਾ ਪੈਂਦਾ ਜੀ, ਨੇੜੇ ਨੋਲੜੀ।
ਹਾਂਜੀ, ਇਸ ਕਾਲਜ ਕੋਲ ਜੀ।
ਤੇ ਹਾਂਜੀ, ਏਐਸ ਕਾਲਜ ਖੰਨਾ, ਖੰਨੇ ਦੇ ਕੋਲ ਹੈ ਜੀ।
ਇਸ ਕਾਲਜ ਕੋਲ। ਹਾਂਜੀ ਹਾਂਜੀ।
ਠੀਕ ਹੈ ਜੀ।
ਅੱਗੇ ਤੋਂ ਵੀ।
ਅੱਗੇ ਤੁਸੀਂ ਅਗਲੇ ਸਾਲ ਜੇ ਇਹਦੇ ਭਿੰਡੀ ਦਾ ਕੁਝ ਲਗਾਓਗੇ ਜੀ?
ਹਾਂਜੀ ਹਾਂ, ਅਸੀਂ ਗਾਹਾਂ ਨੂੰ ਜੀ ਕਿੱਲਾ ਲਾਇਆ, ਦੋ ਲਾਵਾਂਗੇ ਜੀ ਗਾਹਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੁਹਾਡੇ ਬੀ ਦਾ ਕੋਈ ਬਿਲਕੁਲ ਲਾਂਭਾ ਨਹੀਂ, ਵਜਨ ਚ ਵੀ, ਸੁਨੱਖਪਣਾ ਵੀ ਭਿੰਡੀ ਦਾ।
ਠੀਕ ਹੈ ਜੀ।
ਬਾਕੀ ਬਾਕੀ ਗੱਲ ਸਹੀ ਹੈ ਜੀ, ਹੋਰਾਂ ਬੀਜਾਂ ਨਾਲੋਂ ਵਧੀਆ ਸੁਨੱਖਪਣਾ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ ਜੀ। ਕਿਸਾਨ ਵੀਰੋ, ਇਹ ਸਾਡੇ ਸੁਖਦੇਵ ਭਾਜੀ ਜਿਨ੍ਹਾਂ ਨੇ ਤੁਹਾਨੂੰ ਸਾਰਾ ਸਾਡੀ ਭਿੰਡੀ Hyjen Biotech ਦੀ ਅੱਠ ਸੌ ਬਾਨਵੇਂ ਵੱਲੋਂ ਦੱਸਿਆ। ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਹਮੇਸ਼ਾ ਹੀ ਜ਼ਿਮੀਂਦਾਰ ਦੇ ਵਿਊ ਤੁਹਾਡੇ ਨਾਲ ਸਾਂਝੇ ਕਰੀਏ, ਤੇ ਕਿਉਂਕਿ ਜ਼ਿਮੀਂਦਾਰ ਹੀ ਜ਼ਿਮੀਂਦਾਰ ਨੂੰ ਸਹੀ ਸਲਾਹ ਦੇ ਸਕਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।